ਇਹ ਪਾਲਿਸੀ ਇਹਨਾਂ ਨੇ ਨਹੀਂ ਲਿਆਂਦੀ, ਦੋ ਹਜ਼ਾਰ ਤੇਰਾਂ ਦੀ ਗਵਰਨਮੈਂਟ ਆਫ ਇੰਡੀਆ the policy ਹੈ। ਦੋ ਹਜ਼ਾਰ ਅਠਾਰਾਂ ਚੋਂ ਅਮੈਂਡ ਹੋਈ, ਦੋ ਹਜ਼ਾਰ ਇੱਕੀ ਚੋਂ ਉਹਦੇ 'ਚ ਸੋਧ ਹੋਈ। ਐਸੇ ਪਾਰਲੀਮੈਂਟ 'ਚ ਸਵਾਲ ਲੱਗਿਆ ਸੀ, ਜਿਹੜੀ ਦੋ ਹਜ਼ਾਰ ਪੱਚੀ ਦੀ ਹੁਣ ਚੱਲ ਰਿਹਾ ਸੈਸ਼ਨ ਹੈ, ਐਸੇ 'ਚ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਦਿੱਲੀ ਦੇ ਇਰਦ ਗਿਰਦ, ਜਿਹਨੂੰ ਐਨ ਸੀ ਟੀ ਕਹਿੰਦੇ ਨੇ, ਨੈਸ਼ਨਲ ਕੈਪੀਟਲ ਟੈਰੀਟਰੀ, ਮਤਲਬ ਕੌਮੀ ਰਾਜਧਾਨੀ ਦਾ ਜਿਹੜਾ ਖੇਤਰ ਹੈ, ਜਿਹੜਾ ਹਰਿਆਣੇ ਦੇ ਕਰਨਾਲ ਤੱਕ ਆ ਰਿਹਾ ਲਗਭਗ, ਉਧਰ ਯੂਪੀ 'ਚ ਵੱਖ-ਵੱਖ ਤਰੀਕੇ ਨਾਲ ਜਾ ਰਿਹਾ ਹੈ। ਪਰ ਉਹਨਾਂ ਨੇ ਇਹ ਧੱਕਾ ਹਜੇ ਉਹ ਜਿਹਾ ਹੋਇਆ ਨਹੀਂ, ਕਿਉਂਕਿ ਉਹ ਦਿੱਲੀ ਸੀ ਚੱਲਦਾ। ਉਹਨਾਂ ਨੇ ਟਾਰਗੇਟ ਰੱਖਿਆ ਉੱਨੀ ਦੋ ਹਜ਼ਾਰ ਇਕਤਾਲੀ ਕਿ ਜਿਹੜੀ ਮਾਸਟਰ ਪਲਾਨ ਦਿੱਲੀ ਦੀ ਬਣਨੀ ਹੈ, ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦੋ ਸੌ ਇਕਤਾਲੀ ਦੋ ਹਜ਼ਾਰ ਇਕਤਾਲੀ ਤੱਕ ਆਪਾਂ ਲੈਣਾ ਹੈ। ਕਿਸਾਨ ਸਾਹਮਣੇ ਨਹੀਂ ਆ ਰਹੇ, ਕੋਈ ਬੰਦੇ ਸਾਹਮਣੇ ਨਹੀਂ ਆਏ ਜਿਨ੍ਹਾਂ ਦਾ ਗਰੁੱਪ ਬਣੇ ਕਿ ਹਾਂਜੀ ਅਸੀਂ ਲੈਂਡ ਦੇਣ ਲਈ ਤਿਆਰ ਆ ਜਾਂ ਅਸੀਂ ਲੈਂਡ ਅੱਗੇ। ਅਜੇ ਤੱਕ ਉਹਦੇ ਤੇ ਲਗਭਗ ਸਾਢੇ ਤਿੰਨ ਹਜ਼ਾਰ ਇਤਰਾਜ਼ ਆਏ ਹੋਏ ਨੇ, ਉਹ ਗੱਲ ਅੱਗੇ ਨਹੀਂ ਵਧੀ। ਪਾਲਿਸੀ ਕਾਇਮ ਹੈ, ਦਿੱਲੀ ਦੇ ਵਿੱਚ ਕਾਇਮ ਹੈ ਪਾਲਿਸੀ, ਜਿਹੜੀ ਮਰਜ਼ੀ ਸਰਕਾਰ ਆਈ। ਦੋ ਹਜ਼ਾਰ ਤੇਰਾਂ ਚ ਯੂਪੀਏ ਦੀ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੀ, ਦੋ ਹਜ਼ਾਰ ਚੌਦਾਂ ਤੋਂ ਬੀਜੇਪੀ ਦੀ ਸਰਕਾਰ ਹੈ, ਉਹ ਪਾਲਿਸੀ ਚੱਲ ਰਹੀ ਹੈ। ਉਸੇ ਢੰਗ ਦੀ ਪਾਲਿਸੀ ਪੰਜਾਬ 'ਚ ਉਹਨੂੰ ਫੋਲੋ ਕਰਦੀ ਆਈ ਸੀ ਜਿਹੜੀ ਅਕਾਲੀ ਦਲ ਨੇ ਲਿਆਂਦੀ ਸੀ ਲੈਂਡ ਪੂਲਿੰਗ ਪਾਲਿਸੀ। ਦੋ ਹਜ਼ਾਰ ਅੱਠ 'ਚ ਪਹਿਲਾਂ ਆਈ, ਦੋ ਹਜ਼ਾਰ ਤੇਰਾਂ 'ਚ ਨੋਟੀਫਾਈ ਹੋਈ। ਜਿਹੜੀ ਦੋ ਹਜ਼ਾਰ ਤੇਰਾਂ 'ਚ ਮੋਹਾਲੀ ਤੇ ਨਵਾਂ ਚੰਡੀਗੜ੍ਹ ਵਸਾਇਆ ਹੈ, ਉਹ ਸਾਰਾ ਉਸ ਪਾਲਿਸੀ ਦੇ ਤਹਿਤ ਵਸਾਇਆ ਹੈ। ਇਹਦੇ ਨਾਲੋਂ ਕੇਵਲ ਇੱਕ ਫਰਕ ਸੀਗਾ, ਉਹ ਇਹ ਫਰਕ ਸੀ ਕਿ ਉਹਨਾਂ ਨੇ ਨਾਲ ਆਪਸ਼ਨ ਦੇਤੀ ਵੀ ਜਿਹਨੇ ਪੈਸੇ ਲੈਣੇ ਨੇ ਪੈਸੇ ਲੈ ਲਓ, ਪੈਸੇ ਲੈ ਕੇ ਅਸੀਂ ਐਕਵਾਇਰ ਕਰ ਲਾਂਗੇ, ਜਿਹਨੇ ਹਿੱਸੇਦਾਰ ਬਣਨਾ ਨਾਲ ਹਿੱਸੇਦਾਰ ਬਣ ਲਓ। ਉੱਥੇ ਕਈ ਸੱਜਣਾ ਨੇ ਇਹ ਕਰ ਲਿਆ ਵੀ ਮੇਰੇ ਚਾਰ ਕਿੱਲੇ ਆਉਂਦੇ ਨੇ, ਦੋ ਕਿੱਲੇ ਮੈਂ ਤੁਹਾਡੇ ਇਹਦੇ ਚ ਪਾ ਦਿੰਦਾ ਲੈਂਡ ਪੂਲਿੰਗ ਚ, ਦੋ ਮੈਨੂੰ ਪੈਸੇ ਦੇ ਦਿਓ। ਤੇ ਉਹਦੇ ਨਾਲ ਕੀ ਹੋਇਆ, ਅਜੇ ਤੱਕ ਸੈਂਕੜੇ ਬੰਦੇ ਰੁਲ ਰਹੇ ਨੇ, ਉਹਨਾਂ ਦੇ ਦੋ ਦੋ ਸੌ ਗਜ ਦੇ ਪਲਾਟ ਦੀ ਨਿਸ਼ਾਨਦੇਹੀ ਨਹੀਂ ਹੋਈ। ਘਰ ਦਾ ਇੱਕ ਪਲਾਟ ਹਜ਼ਾਰ ਗਜ ਦਾ ਕੱਟਤਾ ਤੇ ਉੱਥੇ ਘਰ ਕਾਹਦੇ ਨਾਲ ਪਾਊਗਾ? ਕੋਈ ਗੱਲ ਨਹੀਂ, ਲਾਗਾ ਨਹੀਂ ਦੇਗਾ ਨਹੀਂ, ਸਾਰਾ ਕੁਝ ਹੀ ਹੈ। ਜਿਵੇਂ ਇਹਨਾਂ ਨੇ ਤੀਹ ਹਜ਼ਾਰ ਰੱਖਿਆ ਸੀ, ਉਹਨਾਂ ਨੇ ਪੱਚੀ ਹਜ਼ਾਰ ਰੱਖਿਆ ਸੀ, ਸਾਲ ਦਾ ਠੇਕਾ ਦੇਵਾਂਗੇ, ਗੁਜ਼ਾਰਾ ਭੱਤਾ। ਉਦੋਂ ਦੋ ਹਜ਼ਾਰ ਤੇਰਾਂ ਚ ਤਿੰਨ ਸਾਲ ਦੇ ਕੇ ਉਹ ਬੰਦ ਹੋ ਚੁੱਕਿਆ ਸਭ ਨੂੰ, ਡਿਵੈਲਪ ਅਜੇ ਹੋਇਆ ਨਹੀਂ। ਜਿਹੜਾ ਅੱਸੀ ਸੈਕਟਰ ਦਾ ਬੰਦਾ, ਉਹਨੂੰ ਕਹਿੰਦੇ ਪਚਾਨਵੇਂ ਚ ਜਾ ਕੇ ਦੇ ਦਿੰਦੇ ਆ ਤੈਨੂੰ ਪਲਾਟ, ਪਚਾਨਵੇਂ ਚ ਕਿੱਕਰਾਂ ਖੜੀਆਂ ਨੇ ਅਜੇ। ਉਹਨੇ ਉਹ ਦੋ ਸੌ ਗਜ ਉੱਥੇ ਕੀ ਕਰਨਾ, ਉੱਥੇ ਦੇ ਦਿੰਦੇ ਆ ਕਹਿੰਦੇ ਤੈਨੂੰ ਪਚਾਨਵੇਂ ਚ ਜਾ ਕੇ। ਅਜੇ ਉਹਦਾ ਹੀ ਮੂੰਹ ਮੱਥਾ ਨਹੀਂ ਬਣਿਆ ਕੁਛ ਜਿਹੜਾ ਬਾਕੀ ਦਾ ਚੱਲ ਰਿਹਾ, ਤੇ ਨਵੀਂ ਦਾ ਕੀ ਬਣਨਾ, ਇਹ ਉਦੋਂ ਬਾਅਦ ਦੇ ਸਵਾਲ ਨੇ। ਜਿਹੜੀ ਨਵੀਂ ਪਾਲਿਸੀ ਇਹਨਾਂ ਨੇ ਤਾਂ ਓਨਾ ਵੀ ਨਹੀਂ ਕੀਤਾ। ਤੇ ਫਿਰ ਜਿਹੜਾ ਵੀ ਕੋਈ ਕਾਨੂੰਨ ਜਾਂ ਪਾਲਿਸੀ, ਕਿਉਂਕਿ ਉਹ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਇਸ ਕਰਕੇ ਕਿ ਜੇ ਤਕਨੀਕੀ ਤੌਰ ਤੇ ਵੀ ਦਲੀਲ ਹੁੰਦੀ ਆ ਤਾਂ ਉਹ ਦਲੀਲ ਲਾਜ਼ਮੀ ਹੈ ਕਿ ਆਉਂਦੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਅਸੀਂ ਮੁਕਾਬਲਾ ਕਰ ਸਕਦੇ ਹਾਂ, ਲੋਕਾਂ ਨੂੰ ਸਹਿਮਤੀ ਹੁੰਦੀ ਆ ਉਸ ਮਾਮਲੇ ਦੇ ਵਿੱਚ।
ਦੋ ਹਜ਼ਾਰ ਤੇਰਾਂ ਦਾ ਜਿਹੜਾ ਐਕਟ ਬਣਿਆ, ਉਹਦੇ ਤੇ ਬਹੁਤ ਗਹਿਰੀ ਨਜ਼ਰ ਹੈ ਕਾਰਪੋਰੇਟ ਦੀ ਤੇ ਵੱਖ-ਵੱਖ ਸਟੇਟ ਗਵਰਨਮੈਂਟਾਂ ਦੀ ਤੇ ਸਾਰਿਆਂ ਦੀ। ਤੁਹਾਡੇ ਚੋਂ ਯਾਦ ਹੋਏਗਾ ਕਈ ਸੱਜਣਾਂ ਨੂੰ ਕਿ ਦਸੰਬਰ ਦੋ ਹਜ਼ਾਰ ਚੌਦਾਂ ਚ ਜਦੋਂ ਮੋਦੀ ਸਰਕਾਰ ਆਈ ਹੈ, ਆਰਡੀਨੈਂਸ ਉਹਦੇ ਤੇ ਲੈ ਆਈ ਸੀ ਤਿੰਨ ਚੀਜ਼ਾਂ ਕੱਢਣ ਦੇ ਵਾਸਤੇ ਉਹਦੇ ਚੋਂ। ਪਹਿਲੀ ਕਿ ਜੇ ਪ੍ਰਾਈਵੇਟ ਨੂੰ ਜ਼ਮੀਨ ਖਰੀਦ ਕੇ ਦੇਣੀ ਹੈ ਤਾਂ ਗ੍ਰਾਮ ਸਭਾ ਦੇ ਅੱਸੀ ਪਰਸੈਂਟ, ਭਾਵ ਜਿਹੜੇ ਪ੍ਰਭਾਵਿਤ ਲੋਕ ਨੇ, ਪ੍ਰਭਾਵਿਤ ਲੋਕ ਦਾ ਮਤਲਬ ਕਿਸਾਨ ਨਹੀਂ, ਪਿੰਡ ਹੈ ਜੇ ਇਕਾਈ ਹੈ, ਪਿੰਡ ਇਕਾਈ ਦੇ ਤੌਰ ਤੇ ਇੱਕ ਸਮੁੱਚਾ ਯੂਨਿਟ ਹੈ ਤੇ ਉਹਦਾ ਜਿਹੜਾ ਪ੍ਰਭਾਵਿਤ ਬੰਦੇ ਨੇ ਉਹਦੇ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਪਹਿਲਾਂ, ਨੋਟੀਫਿਕੇਸ਼ਨ ਤੋਂ ਪਹਿਲਾਂ ਸਹਿਮਤੀ ਜ਼ਰੂਰੀ ਹੈ। ਜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਕਰਨਾ ਤਾਂ ਸੱਤਰ ਪਰਸੈਂਟ ਦੀ ਸਹਿਮਤੀ ਜ਼ਰੂਰੀ ਹੈ ਉਹ ਸਾਰੇ ਮਾਮਲੇ ਨੂੰ ਕਰਨ ਦੇ ਲਈ। ਤੇ ਇਸੇ ਢੰਗ ਨਾਲ ਸੋਸ਼ਲ ਇੰਪੈਕਟ ਅਸੈਸਮੈਂਟ ਦੋ ਹਜ਼ਾਰ ਛੇ ਚ ਪਾਲਿਸੀ ਬਣੀ ਹੋਈ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹਦੇ ਤਹਿਤ এনवायਰਮੈਂਟਲ ਅਸੈਸਮੈਂਟ। ਜੇ ਤੁਸੀਂ ਸਕੂਲ ਲਈ, ਹਸਪਤਾਲ ਲਈ, ਕਿਸੇ ਕਾਲਜ ਲਈ ਵੀ ਜ਼ਮੀਨ ਲੈਣੀ ਹੈ ਤਾਂ ਵੀ ਇਹ ਜ਼ਰੂਰੀ ਹੈ। ਬਾਕੀ ਤਾਂ ਛੱਡੋ, ਤੁਸੀਂ ਘਰ ਬਣਾਉਣ ਲਈ ਲੈਣੀ ਹੈ ਜਾਂ ਫੈਕਟਰੀਆਂ ਲਾਉਣ ਲਈ ਲੈਣੀ ਹੈ ਤਾਂ ਵੀ ਇਹ ਜ਼ਰੂਰੀ ਹੈ ਉਸ ਸਾਰੇ ਮਾਮਲੇ ਦੇ ਵਿੱਚ। ਤੇ ਉਸ ਸਾਰੇ ਮਾਮਲੇ 'ਚ ਆਰਡੀਨੈਂਸ ਆ ਗਿਆ ਸੀ। ਉਦੋਂ ਬਚਿਆ ਕਿਹੜੀ ਗੱਲ ਤੇ? ਕੇਵਲ ਇੱਕ ਗੱਲ ਤੇ ਬਚਿਆ ਕਿ ਰਾਜ ਸਭਾ ਦੇ ਵਿੱਚ ਬੀਜੇਪੀ ਦੀ ਬਹੁ ਗਿਣਤੀ ਨਹੀਂ ਸੀ। ਉਹ ਡਿੱਗ ਗਿਆ ਰਾਜ ਸਭਾ ਦੇ ਵਿੱਚ ਜਾ ਕੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਆਰਡੀਨੈਂਸ ਆਉਂਦਾ ਉਹ ਓਨਾ ਚਿਰ ਹੀ ਲਾਗੂ ਰਹਿੰਦਾ ਜਾਂ ਤਾਂ ਸੈਸ਼ਨ ਦੋ ਮਹੀਨੇ ਨੂੰ ਹੋ ਜੇ, ਛੇ ਮਹੀਨੇ ਨੂੰ, ਜਿਹੜਾ ਵੀ ਸੈਸ਼ਨ ਹੋਏਗਾ, ਜੇ ਉਹ ਚ ਪਾਸ ਨਾ ਹੋਇਆ ਤਾਂ ਉਹ ਰੱਦ ਹੋ ਜਾਂਦਾ, ਆਪਣੇ ਆਪ ਹੀ ਰੱਦ ਹੋ ਜਾਂਦਾ। ਉਹ ਤੇ ਕਾਨੂੰਨ ਨਹੀਂ ਬਣਿਆ। ਹੁਣ ਉਸ ਤੋਂ ਬਾਅਦ ਕੀ ਹੋਇਆ? ਉਦੋਂ ਬਾਅਦ ਜਿੰਨੀਆਂ ਵੀ ਭਾਜਪਾ ਦੀਆਂ ਸ਼ਾਸਿਤ ਸਟੇਟਾਂ ਨੇ, ਜਿੱਥੇ ਬੀਜੇਪੀ ਜਿਹੜੇ ਰਾਜਾਂ 'ਚ ਹੈ, ਉਹ ਰਾਜਾਂ ਦੇ ਥਰੂ ਉਹ ਅਮੈਂਡ ਹੋ ਗਿਆ ਐਕਟ। ਅਜੇ ਪੰਜਾਬ 'ਚ ਥੋੜਾ ਜਿਹਾ ਸ਼ੁਕਰ ਕਰੋ ਬੀਜੇਪੀ ਦੀ ਸਰਕਾਰ ਨਹੀਂ ਸੀ, ਇਹ ਵੀ ਕਰ ਦੇਣਗੇ, ਅਗਲੇ ਵਾਰ ਕਰਨਗੇ। ਤੁਹਾਡੇ ਸਾਹਮਣੇ ਨਵੀਂ ਪਾਲਿਸੀ ਜਿੱਦਣ ਆਏਗੀ, ਜਿਹੜੀ ਕੋਰਟ ਕਹਿ ਰਹੀ ਹੈ ਨਾ ਵਾਪਸ ਲੈ ਲਓ ਫਿਰ ਨਵਾਂ ਲਿਆਇਓ, ਹੋ ਸਕਦਾ ਉਦੋਂ ਪਹਿਲਾਂ ਉਹ ਐਕਟ ਅਮੈਂਡ ਕਰਕੇ ਤੇ ਉਦੋਂ ਬਾਅਦ ਉਹ ਪਾਲਿਸੀ ਐਕਟ ਦੇ ਮੁਤਾਬਕ ਲੈ ਆਉਣਗੇ। ਇਹ ਕੋਈ ਰਾਹ ਨਹੀਂ ਹੈ ਕਿ ਤੁਸੀਂ ਕਾਨੂੰਨ ਮੁਤਾਬਕ ਲਿਆਓ, ਤਾਂ ਕਾਨੂੰਨ ਹੀ ਬਦਲਣਾ, ਕਿਉਂਕਿ ਉਹ ਸਾਂਝੀ ਸੂਚੀ 'ਚ ਹੈ। ਉੱਥੇ ਕਾਨੂੰਨ ਕੇਂਦਰ ਵੀ ਬਣਾ ਸਕਦਾ ਤੇ ਰਾਜ ਵੀ ਬਣਾ ਸਕਦੇ ਨੇ। ਹਰਿਆਣੇ ਤੋਂ ਲੈ ਕੇ ਮਹਾਰਾਸ਼ਟਰ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼ ਤੱਕ ਵੱਖ-ਵੱਖ ਸਰਕਾਰਾਂ ਉਹ ਕਾਨੂੰਨ ਨੂੰ ਵੀ ਬਦਲ ਚੁੱਕੀਆਂ ਨੇ, ਉਹਦੇ ਚੋਂ ਵੀ ਇਹ ਚੀਜ਼ਾਂ ਕੱਢ ਚੁੱਕੀਆਂ ਨੇ। ਚੇਤਨ ਇਹਦੇ ਤੇ ਵੀ ਰਹਿਣਾ ਪਏਗਾ ਕਿ ਉਹ ਕਾਨੂੰਨ ਨਾ ਬਦਲ ਜੇ ਕਿਤੇ ਜਿਹੜਾ ਰਹਿੰਦਾ, ਤੁਹਾਡੀ ਸਰਕਾਰ ਨਾ ਬਦਲ ਦੇ ਇੱਥੇ ਬੈਠੀ ਬੈਠੀ, ਕਿਉਂਕਿ ਬਾਕੀ ਤਾਂ ਜਿਵੇਂ ਆ ਪਾਣੀ ਦਾ ਆ ਗਿਆ ਤੇ ਬਾਕੀ ਆ ਗਿਆ, ਉਹ ਤਾਂ ਚੱਲਦਾ ਚੱਲਦਾ ਹੀ ਆ ਉਸੇ ਲੈਵਲ ਦਾ ਮਾਮਲਾ।